ਆਓ ਸੰਗਤ ਜੀ, ਧੰਨ ਧੰਨ ਜੁਗੋ ਜੁਗ ਅਟਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਅੱਜ ਦਾ ਫਰਮਾ ਅੱਜ ਦਾ ਜਿਹੜਾ ਫਰਮਾਨ ਹੈ, ਗੁਰਦੁਆਰਾ ਧੰਨ ਧੰਨ ਬਾਬਾ ਬੇਲਾ ਸਿੰਘ ਜੀ, ਧੰਨ ਧੰਨ ਬਾਬਾ ਤਪਾ ਸਿੰਘ ਜੀ, ਤਾਪ ਸਥਾਨ ਸੰਘੇੜਾ। ਸੋ ਇਸ ਵਿਚਾਰ ਨੂੰ ਆਪਾਂ ਆਪ ਜੀ ਨਾਲ ਸਾਂਝਾ ਕਰਦੇ ਹਾਂ। ਅੰਮ੍ਰਿਤ ਵੇਲੇ ਵੀ ਅਸੀਂ ਵਿਚਾਰ ਰੱਖੀ ਸੀ ਸੰਗਤਾਂ ਦੇ ਅੱਗੇ ਕਿ ਬਿਲਾਵਲ ਜਿਹੜਾ ਰਾਗ ਹੈ, ਖੁਸ਼ੀ ਦਾ ਰਾਗ ਹੈ। ਬਿਲਾਵਲ ਰਾਗ ਦੇ ਅੰਦਰ ਜਿਹੜਾ ਹੈ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਿਆ ਹੁਕਮ ਆਪਾਂ ਨੇ ਸਰਵਣ ਕੀਤਾ। ਤਨ, ਮਨ, ਧਨ, ਤਿੰਨ ਚੀਜ਼ਾਂ ਲਿਖੀਆਂ ਨੇ ਸਾਹਿਬ ਨੇ। ਤੇ ਕੀ ਕਰੀਏ ਇਹਨਾਂ ਤਿੰਨਾਂ ਚੀਜ਼ਾਂ ਨੂੰ? ਕਹਿੰਦੇ ਅਰਪਣ ਕਰਦੇ, ਭੇਟਾ ਕਰਦੇ। ਕਿਹਦੇ ਅੱਗੇ ਭੇਟਾ ਕਰਦੇ? ਆਪਣੇ ਗੁਰੂ ਦੇ ਅੱਗੇ ਭੇਟਾ ਕਰਦੇ। ਕਿਸ ਤਰ੍ਹਾਂ ਕਰੀਏ? ਕਹਿੰਦੇ ਤਨ ਇਸ ਤਰ੍ਹਾਂ ਭੇਟਾ ਕਰ ਜਿਸ ਤਰ੍ਹਾਂ ਕਰਤਾਰਪੁਰੇ ਦੀ ਧਰਤੀ ਤੇ ਭਾਈ ਲਹਿਣਾ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਭੇਟਾ ਕੀਤਾ, ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਦੇ ਚਰਨੀ ਭੇਟਾ ਕੀਤਾ, ਬੇਅੰਤ ਸਿੱਖਾਂ ਨੇ ਜਿਸ ਤਰ੍ਹਾਂ ਤਨ ਆਪਣੇ ਗੁਰੂ ਨੂੰ ਭੇਟਾ ਕੀਤਾ, ਇਸ ਤਰ੍ਹਾਂ ਭੇਟਾ ਕਰਦੇ। ਤੇ ਮਨ ਕਿਸ ਤਰ੍ਹਾਂ ਭੇਟਾ ਕਰੀਏ? ਕਹਿੰਦੇ ਮਨ ਇਸ ਤਰ੍ਹਾਂ ਭੇਟਾ ਕਰਦੇ ਵੀ ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਸਿਆਣਪਾਂ ਆਪਣੀਆਂ ਛੱਡ ਕੇ ਤੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ, ਆਪਣੇ ਮਨ ਦੀ ਮੱਤ ਨੂੰ ਤਿਆਗ ਦੇ, ਮਨ ਗੁਰੂ ਨੂੰ ਭੇਟਾ ਕਰਦੇ। ਧਨ ਭੇਟਾ ਕਰਦੇ। ਧਨ ਕਿਸ ਤਰ੍ਹਾਂ ਭੇਟਾ ਕਰੀਏ? ਤਨ ਇਸ ਤਰ੍ਹਾਂ ਭੇਟਾ ਕਰਦੇ, ਕਹਿ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿੰਨਾ ਵੀ ਕੁਝ ਸਾਨੂੰ ਦਿੱਤਾ ਹੋਇਆ ਸਾਰਾ ਤੇਰਾ ਹੀ ਹੈ ਤੇ ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੈ ਮੇਰਾ। ਪਰ ਅੱਜ ਇਸ ਤਰ੍ਹਾਂ ਹੋ ਨਹੀਂ ਰਿਹਾ। ਤਨ ਜਿਹੜਾ ਹੈ ਉਹ ਸੰਸਾਰ ਨੂੰ ਦਿੱਤਾ ਹੋਇਆ ਹੈ, ਮਨ ਆਪਣੀਆਂ ਰਿਸ਼ਤੇਦਾਰਾਂ ਨੂੰ, ਕੁਟੁੰਬ ਨੂੰ, ਧੀਆਂ ਨੂੰ, ਪੁੱਤਰਾਂ ਨੂੰ, ਆਪਣੇ ਸਗਿਆਂ ਸੰਬੰਧੀਆਂ ਨੂੰ ਦਿੱਤਾ ਹੋਇਆ ਹੈ। ਅਤੇ ਧਨ ਜਿਹੜਾ ਹੈ, ਧਨ ਤਾਂ ਹੈ ਹੀ ਕੁਟੁੰਬ ਵਾਸਤੇ। ਸਾਰੀ ਉਮਰ ਬੰਦਾ ਆਪਣੀਆਂ ਧੀਆਂ, ਪੁੱਤਰਾਂ, ਬੱਚਿਆਂ ਪਿੱਛੇ ਧਨ ਇਕੱਠਾ ਕਰਦਾ ਰਹਿੰਦਾ ਹੈ, ਪਰ ਇੱਕ ਦਿਨ ਉਹ ਆਉਂਦਾ ਹੈ ਜਿਸ ਦਿਨ ਧਨ ਧਨ ਜਿਹੜਾ ਹੈ ਉਹ ਧਨ ਵੀ ਸਾਥ ਨਹੀਂ ਦਿੰਦਾ, ਧੀਆਂ ਪੁੱਤਰ ਵੀ ਫਿਰ ਸਾਥ ਛੱਡ ਜਾਂਦੇ ਹਨ। ਭਾਈ ਲੰਮੀ ਵਿਚਾਰ ਸਾਡੀ ਹੋ ਜਾਣੀ ਹੈ। ਤਨ ਵੀ ਗੁਰੂ ਨੂੰ ਭੇਟਾ ਕਰਦੇ, ਮਨ ਵੀ ਅਤੇ ਧਨ ਵੀ। ਪਰ ਧਨ ਅੱਜ ਅੱਜ ਅਸੀਂ ਗੁਰੂ ਨੂੰ ਭੇਟਾ ਨਹੀਂ ਕਰਦੇ, ਧਨ ਅਸੀਂ ਘੁੱਟ ਕੇ ਰੱਖਿਆ ਹੋਇਆ ਹੈ, ਅੰਦਰ ਛੁਪਾ ਕੇ ਰੱਖਿਆ ਹੋਇਆ ਧਨ। ਅਤੇ ਜਦੋਂ ਯਾਤਰਾ 'ਤੇ ਵੀ ਜਾਂਦਾ ਸਿੱਖ, ਸ਼੍ਰੀ ਅਨੰਦਪੁਰ ਸਾਹਿਬ ਜਾਂ ਆਪਣਾ ਹਜ਼ੂਰ ਸਾਹਿਬ ਨੂੰ ਜਾਂਦਾ ਸਿੱਖ, ਪਟਨਾ ਸਾਹਿਬ ਨੂੰ ਸਿੱਖ ਜਾਂਦਾ ਹੈ, ਕਿਸੇ ਵੀ ਗੁਰਦੁਆਰੇ ਦੀ ਯਾਤਰਾ ਜਾਂਦਾ ਤਾਂ ਟੁੱਟੇ ਪੈਸੇ ਲੱਭਦਾ, ਭਾਨ ਲੱਭਦਾ ਹੈ, ਭਾਨ ਦੀ ਮੁੱਠ ਇਕੱਠੀ ਕਰਕੇ ਲੈ ਜਾਂਦਾ ਹੈ ਰੁਪਈਆ ਧੇਲੀ ਚੜਾਉਣ ਵਾਸਤੇ ਗੁਰੂ ਨੂੰ। ਨਹੀਂ ਭਾਈ, ਤਨ ਅਤੇ ਤਨ ਅਤੇ ਤਨ ਇਸ ਤਰ੍ਹਾਂ ਅਰਪਾ ਅਰਪਣ ਕਰ ਜਿਸ ਤਰ੍ਹਾਂ ਤੇਰਾ ਪ੍ਰੇਮ ਲੱਗਾ ਹੋਇਆ ਨਾ। ਜਦੋਂ ਪੈਲਸਾਂ 'ਚ ਜਾਂਦਾ ਤਾਂ ਕਿੱਦਾਂ ਕੱਢ ਕੱਢ ਕੇ ਉਹਦੇ ਵੱਡੇ ਵੱਡੇ ਨੋਟ ਸੁੱਟਦੇ ਆ ਅਤੇ ਗੁਰੂ ਵਾਰੀ ਟੁੱਟੇ ਪੈਸੇ। ਸੋ ਸਾਹਿਬ ਕਿਰਪਾ ਕਰਨ, ਤਨ ਵੀ ਅਰਪਣ ਕਰਦੇ, ਮਨ ਵੀ ਅਰਪਣ ਕਰਦੇ ਅਤੇ ਧਨ ਵੀ ਅਰਪਣ ਕਰਦੇ। ਵੈਸੇ ਵੀ ਕਈ ਵਾਰੀ ਵਿਚਾਰ ਆਪਣਾ ਵੀ ਸੁਭਾਅ ਹੈ ਸਾਡਾ, ਗੁਰਦੁਆਰੇ ਜਾਈਏ ਨਾ ਅਤੇ ਅੰਦਰੋਂ ਪੈਸੇ ਕੱਢਣੇ ਹੋਣ ਜੇਬ 'ਚੋਂ ਅਤੇ ਅੰਦਰੋਂ ਪਹਿਲਾਂ ਫੋਲ ਕੇ ਵੇਖੀਦਾ ਵੀ ਵੱਡਾ ਨੋਟ ਨਾ ਕਿਤੇ ਸੰਗਤ ਦੇ ਸਾਹਮਣੇ ਨਿਕਲ ਜੇ। ਟੁੱਟਾ ਨੋਟ ਲੱਭਣਾ ਪਿੱਛੋਂ ਵਿੱਚੋਂ ਕੱਢ ਕੇ ਫੋਲ ਕੇ ਅਤੇ ਕੱਢ ਕੇ ਫਿਰ ਹੱਥ 'ਚ ਰੱਖ ਲਈਦਾ। ਇਹ ਸਾਡਾ ਪ੍ਰੇਮ ਹੈ ਗੁਰੂ ਦੇ ਨਾਲ। ਅਤੇ ਮਹਾਰਾਜ ਕਹਿੰਦੇ ਤੂੰ ਤਨ ਵੀ ਅਰਪਣ ਕਰ, ਮਨ ਵੀ ਅਤੇ ਧਨ ਵੀ ਅਰਪਣ ਕਰ ਦੇ। ਅਤੇ ਅੱਗੇ ਕੀ ਹੋਊਗਾ ਫਿਰ? ਕਹਿੰਦੇ ਕਵਣ ਸੋ ਮਤ ਜਿਤ ਹਰ ਹਰ ਜਪਣਾ। ਉਹ ਮਤ ਤੂੰ ਗ੍ਰਹਿਣ ਕਰ ਜਿਹੜੀ ਮਤ ਦੇ ਨਾਲ ਗੁਰੂ ਦਾ ਨਾਮ ਤੇਰੇ ਚੇਤੇ 'ਚ ਹਿਰਦੇ 'ਚ ਵਸ ਜਾਵੇ। ਅਤੇ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਰ ਆਸਾ ਆਇਓ ਪ੍ਰਭ ਮੰਗਣ। ਆਸ ਕਰਕੇ ਗੁਰੂ ਦੇ ਦੁਆਰੇ 'ਤੇ ਫਿਰ ਮੰਗਣ ਵਾਸਤੇ ਸਿੱਖ ਜਾਂਦਾ ਹੈ ਅਤੇ ਗੁਰੂ ਵੀ ਫਿਰ ਝੋਲੀਆਂ ਭਰ ਕੇ ਸਿੱਖ ਦੀਆਂ ਅਤੇ ਖੁਸ਼ੀਆਂ ਖੇੜੇ ਝੋਲੀ 'ਚ ਪਾ ਕੇ ਅਤੇ ਬਖਸ਼ਿਸ਼ ਕਰਦਾ। ਆਸਾ ਕਰ ਆਸਾ ਆਇਓ ਪ੍ਰਭ ਮੰਗਣ, ਤੁਮ ਪੇਖਤ ਸੋਭਾ ਮੇਰੇ ਆਂਗਣ। ਇਸ ਹਿਰਦੇ ਰੂਪੀ ਵਿਹੜੇ ਦੇ ਵਿੱਚ ਪਰਮਾਤਮਾ ਜੀ ਤੇਰੇ ਦਰਸ਼ਨ ਦਿਦਾਰੇ ਚਰਨ ਵਸ ਜਾਣ ਅਤੇ ਇਸ ਹਿਰਦੇ ਰੂਪੀ ਵਿਹੜੇ ਦੇ ਅੰਦਰ ਖੁਸ਼ੀਆਂ ਖੇੜੇ ਜਿਹੜੇ ਹਨ ਉਹ ਭਰ ਜਾਂਦੇ ਹਨ, ਸ਼ੋਭਾ ਹੋ ਜਾਂਦੀ ਹੈ ਇਸ ਵਿਹੜੇ ਦੀ। ਫਿਰ ਇਹ ਹੁਕਮ ਸਾਹਿਬ ਨੇ ਅੱਜ ਦਾ ਬਖਸ਼ਿਆ ਸਾਨੂੰ। ਪਾਵਨ ਅੰਗ ਅੱਠ ਅੱਠ ਸੌ ਚਾਰ ਦੇ ਉੱਤੇ ਸੁਭਾਏ ਮਨ ਰਾਗ ਬਿਲਾਵਲ ਦੇ ਅੰਦਰ। ਸੋ ਸੰਗਤ ਜੀ, ਅਸੀਂ ਵੀ ਇਸੇ ਤਰ੍ਹਾਂ ਹੀ ਕਰੀਏ, ਮਹਾਰਾਜ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀ ਆਸ ਕਰਕੇ ਤੇਰੇ ਦੁਆਰੇ 'ਤੇ ਆਇਆ ਅਤੇ ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ, ਸਿਮਰਨ ਦੀ ਦਾਤ, ਸੇਵਾ ਦੀ ਦਾਤ, ਉੱਚੇ ਸੁੱਚੇ ਜੀਵਨ ਦੀ ਗੁਰਸਿੱਖੀ ਦੀਆਂ ਦਾਤਾਂ ਬਖਸ਼ੋ ਜੀ।